ਤਾਂ ਸ਼ੰਭੂ ਬੈਰੀਅਰ ਦੇ ਉੱਪਰ ਖੜੇ ਹਾਂ, ਦੇਖ ਸਕਦੇ ਹੋ ਜਿੱਥੇ ਅਸੀਂ ਖੜੇ ਹਾਂ ਉਹ ਬੈਰੀਕੇਡ ਜਿਹੜੇ ਨੇ haryana ਪ੍ਰਸ਼ਾਸਨ ਦੇ ਵੱਲੋਂ ਲਗਾਏ ਗਿਆ ਤੇ ਦੂਜੇ ਪਾਸੇ ਜਿਹੜਾ ਦੇਖ ਸਕਦੇ ਹੋ haryana ਗਾ, haryana ਦੇ ਮੇਰੇ ਪਿਛਲੇ ਪਾਸੇ ਕਿਸ ਹਿਸਾਬ ਦੀ ਜਿਹੜੀ ਬੈਰੀਕੇਡਿੰਗ ਹੈ ਕੀਤੀ ਗਈ ਹੈ। ਤਾਂ ਪੂਰੇ ਜਿਹੜੇ ਤੁਹਾਨੂੰ ਦੇਖ ਸਕਦੇ ਹੋ ਵਿਜ਼ੂਅਲ ਦਿਖਾ ਰਹੇ ਹਾਂਗੇ ਜਮਾ border ਦੇ ਉੱਪਰ ਖੜ ਕੇ। ਤਾਂ ਇੱਥੇ ਜੋ ਨੌਜਵਾਨ ਖੜੇ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ, ਪੂਰੀ ਤਿਆਰੀ ਹੈ ਫਿਰ?
ਹਾਂ, ਤਿਆਰੀ ਆ ਬਾਬਾ ਜੀ ਪੂਰੀ। ਅਸੀਂ ਤਾਂ ਐਂ ਕਹਿੰਦੇ ਆ ਵੀ ਸਾਡੇ ਬਣਦੇ ਹੱਕ ਸਾਨੂੰ ਦੇ ਦਿਓ, ਸਾਨੂੰ ਉਰੇ ਖੜਨ ਦੀ ਲੋੜ ਨਾ ਪਵੇ, ਠੀਕ ਆ। ਜੇ ਸਾਡੇ ਬਣਦੇ ਹੱਕ ਨਹੀਂ ਦੇਣਗੇ ਤਾਂ ਅਸੀਂ ਪੂਰੀ ਦੀ ਤਿਆਰੀ ਦੇ ਵਿੱਚ ਆ ਵੀ ਅਸੀਂ ਕਹਿ ਰਹੇ ਵੀ ਸ਼ਾਂਤੀ ਬਣਾਈ ਰੱਖੋ। ਜੇ ਨਹੀਂ ਸਾਡੇ ਬਣਦੇ ਹੱਕ ਦਿੰਦੇ ਫਿਰ ਅਸੀਂ ਤਿਆਰ ਆ ਜੋ ਕਰਨਾ। ਫਿਰ ਇਹ ਬੈਰੀਕੇਡ ਕਿਆ ਚੀਜ਼ਾਂ ਇਹ ਤਾਂ ਪਹਿਲਾਂ
ਆ ਉਰਾ ਜੋ ਮਾੜਾ ਜਿਹਾ ਮੈਂ ਕਹੂੰਗਾ ਪਿੱਛੇ ਦੇਖ ਸਕਦੇ ਹੋ ਤੁਸੀਂ, ਕੈਮਰਾਮੈਨ ਨੂੰ ਕਹੂੰਗਾ ਜਸ਼ਨ ਪਿੱਛੇ ਦਿਖਾਇਆ ਜਾਵੇ ਕਿਸ ਪ੍ਰਕਾਰ haryana ਦੇ ਵਿੱਚ ਜਿਹੜਾ ਠੀਕ ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ haryana ਦੇ ਵਿੱਚ ਕਿਵੇਂ ਜਿਹੜਾ police ਦੀ ਨਫਰੀ ਤੈਨਾਤ ਕੀਤੀ ਹੈ, CRPF ਲਗਾਈ ਗਈਆਂ, ਹੰਝੂ ਗੈਸ ਦੇ ਗੋਲੇ ਵੀ ਸੁੱਟੇ ਜਾ ਰਹੇ ਆ ਬਾਈ।
ਸਰ, ਇੱਥੇ ਪੂਰੇ ਅਸੀਂ ਪਿਆਰ ਨਾਲ ਖਲੋਤੇ ਸੀਗੇ, ਠੀਕ ਹੈ ਜੀ। ਇਹਨਾਂ ਨੇ ਸਾਡੇ ਉੱਤੇ ਗੋਲੇ ਚਲਾਏ। ਜਾਂ ਤਾਂ ਅਸੀਂ ਹਰਿਆਣੇ ਦੇ ਵਿੱਚ ਐਂਟਰ ਕੀਤੇ ਤਾਂ ਸਾਡੇ ਤੇ ਚਲਾਏ ਜਾਣ। ਇੱਥੇ ਬਜ਼ੁਰਗ ਬੰਦੇ ਕਈ ਡਿੱਗੇ, ਕਈਆਂ ਦੇ ਸੱਟਾਂ ਲੱਗੀਆਂ। ਪਹਿਲ ਇਹਨਾਂ ਨੇ ਕੀਤੀ ਆ, ਕੋਈ ਸਾਡੇ ਵੱਲੋਂ ਹੁੱਲੜਬਾਜ਼ੀ ਕੁਛ ਵੀ ਨਹੀਂ ਹੋਇਆ, ਪਰ ਇਹਨਾਂ ਵਾਸਤੇ ਗਲਤ ਕੰਮ ਆ। ਮੁੜ ਕੇ ਇਹਨਾਂ ਨੇ ਡਰੋਨ ਰਾਹੀਂ ਵੀ ਗੋਲੇ ਪਿੱਛੇ ਮਾਰੇ ਆ। ਜਿਹੜੇ ਪਿੱਛੇ ਸੰਗਤ ਪ੍ਰਸ਼ਾਦਾ ਛਕ ਰਹੀ ਸੀ, ਉਹਨਾਂ ਦੇ ਉੱਤੇ ਵੀ ਗੋਲੇ ਚਲਾਏ ਗਏ। ਉਹਨਾਂ ਤੇ ਕਿਹੜੀ ਗੱਲੋਂ ਚਲਾਏ ਗਏ? ਇਸ ਗੱਲ ਦੀ ਅਸੀਂ ਗੱਲ ਕੀਤੀ ਆ।
ਆ ਤੁਹਾਡੇ ਸੱਟ ਵੀ ਵੱਜੀ ਤੁਸੀਂ ਦਿਖਾ ਰਹੇ ਸੀ ਪਹਿਲਾਂ।
ਸਰ, ਮੇਰੇ ਪਿਛਲੇ ਸਾਲ ਦੀ ਸੱਟ ਵੀਰ ਜੀ, ਫੜੋ ਇੱਕ ਮਿੰਟ। ਪਿਛਲੇ ਸਾਲ ਦੀ ਸੱਟ ਹੈ ਇਹ। ਮੈਂ ਜਦੋਂ ਇੱਥੇ ਆਇਆ ਸੀਗਾ ਪਿਛਲੇ ਸਾਲ, ਮੇਰੇ ਗੋਲਾ ਵੱਜ ਗਿਆ ਸੀਗਾ ਇਹ।
ਅੱਛਾ, ਇਹ ਗੋਲੀ ਵੱਜਿਆ ਸੀ।
ਹਾਂ, ਇਹ ਗੋਲਾ ਵੱਜਾ ਸੀਗਾ, ਪੱਟ ਫੜ ਗਿਆ ਸੀਗਾ। ਸਿਰਫ ਇਹਨਾਂ ਗਲਤੀ ਕਰਕੇ। ਹੁਣ ਅਸੀਂ ਵੀਰਾਂ ਨੂੰ ਇਹੀ ਬੇਨਤੀ ਕਰਦੇ, ਤੁਸੀਂ ਬੋਰੀਆਂ ਗਿੱਲੀਆਂ ਕਰਕੇ ਰੱਖੋ।
ਆਹ ਦੇਖ ਸਕਦੇ ਹੋ ਜੋਸ਼ ਤੁਸੀਂ, ਇਹ ਜੋਸ਼ ਹੈ। ਪਿਛਲੀ ਵਾਰ ਬਾਈ ਦਾ ਜਿਹੜਾ ਪੱਟ ਪਾੜ ਗਿਆ ਸੀਗਾ, ਦੇਖ ਸਕਦੇ ਹੋ ਫਿਰ ਵੀ ਜਿਹੜਾ ਬਾਈ ਇੱਥੇ ਖੜਾ, ਕਿਉਂਕਿ
ਅਸੀਂ ਕਹਿੰਦੇ ਵੀ 10 ਮਿੰਟ ਦੇ ਦਿਓ ਸਾਨੂੰ, 10 ਮਿੰਟ ਦੇ ਵਿੱਚ, ਅੱਧੇ ਘੰਟੇ ਘੰਟੇ ਦੇ ਵਿੱਚ ਸਾਰਾ ਕੁਝ ਪੱਟ ਦਾਂਗੇ ਵੀ ਅਸੀਂ ਵੀ ਤੁਹਾਡੇ ਨਾਲ ਹੀ ਜਾਵਾਂਗੇ। ਆਪਾਂ ਜਾਣਾ ਸਾਰਿਆਂ ਨੇ ਜਾਣਾ ਤੇ ਜਾਬਤੇ 'ਚ ਰਹਿਣਾ, ਵਾਹਿਗੁਰੂ ਦਾ ਜਾਪ ਕਰੋ ਸਾਰੇ, ਬਣਾਈ ਰੱਖੋ, ਸ਼ਾਂਤੀ ਬਣਾਈ ਰੱਖੋ, ਤੁਹਾਡੇ ਨਾਲ ਆ।
ਜਾਬਤੇ 'ਚ ਰਹਿਣਾ।
ਇਹ ਬੈਰੀਕੇਡ ਕਿਆ ਚੀਜ਼ਾਂ ਪਹਿਲਾਂ ਪੱਟੇ ਆ, ਇਹਨਾਂ ਨੂੰ ਹੁਣ ਵੀ ਪੱਟ ਕੇ ਦਿਖਾਵਾਂਗੇ। ਇਹ ਸਾਡੇ ਜੋਸ਼ ਨੂੰ, ਸਾਡੇ ਹੌਸਲੇ ਨੂੰ ਤੋੜ ਨਹੀਂ ਸਕਦੇ। ਸਾਡੇ ਹੌਸਲੇ ਬੁਲੰਦ ਆ, ਅਸੀਂ ਤੋੜ ਕੇ ਇਹਨੂੰ ਬੈਰੀਕੇਡ ਨੂੰ ਪਾਰ ਲੰਘਾਂਗੇ, ਪਰ ਸ਼ਾਂਤੀ ਬਣਾਈ ਰੱਖੋ, ਤੁਹਾਡੇ ਨਾਲ ਹੀ ਜਾਵਾਂਗੇ। ਵਾਹਿਗੁਰੂ।
ਤਾਂ ਦੇਖ ਸਕਦੇ ਹੋ ਪਿੱਛੇ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਕਿਸਾਨ ਆ ਚੁੱਕੇ ਨੇ, ਹਜ਼ਾਰਾਂ ਟਰੈਕਟਰ ਟਰਾਲੀਆਂ ਆ ਪਏ ਨੇ। ਤਾਂ ਅਸੀਂ ਵੀ ਜਿਹੜਾ ਦੇਖ ਸਕਦੇ ਹੋ ਅਸੀਂ ਪਿੱਛੇ ਅਨਾਉਂਸਮੈਂਟ ਹੋ ਰਹੀ ਹੈ, ਮੈਂ ਕਹੂੰਗਾ ਜਸ਼ਨ ਇੱਧਰ ਦਿਖਾਇਆ ਜਾਵੇ ਮੇਰੇ ਪਿੱਛੇ ਕਿਸ ਹਿਸਾਬ ਨਾਲ ਅਨਾਉਂਸਮੈਂਟ ਜਿਹੜੀ ਹੋ ਰਹੀ ਹੈ। police ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੈ, ਤੁਸੀਂ ਦੇਖ ਸਕਦੇ ਹੋ ਆ ਪਿੱਛੇ ਵੱਡੀ ਗਿਣਤੀ ਦੇ ਵਿੱਚ police ਦੇਖ ਸਕਦੇ ਹੋ, CRPF ਦੀਆਂ ਟੀਮਾਂ ਖੜੀਆਂ ਨੇ। ਤਾਂ ਇਹ ਜਿਹੜਾ ਦੇਖ ਸਕਦੇ ਹੋ ਤੁਸੀਂ ਪਿੱਛੇ ਮਾਹੌਲ ਬਣਿਆ ਹੋਇਆ, ਕਿਸ ਪ੍ਰਕਾਰ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ, ਪਰ ਕਿਸਾਨ ਕਹਿੰਦੇ ਦਬਣਾ ਨਹੀਂ, ਅਸੀਂ ਜਾ ਕੇ ਰਹਾਂਗੇ। ਤਾਂ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਇਹ ਤਸਵੀਰਾਂ ਸ਼ੰਭੂ ਬੈਰੀਅਰ ਤੋਂ ਖੜ ਕੇ। ਤਾਂ ਇੱਥੇ ਜੋ ਨੌਜਵਾਨ ਖੜੇ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ, ਪੂਰੀ ਤਿਆਰੀ ਹੈ ਫਿਰ?
ਹਾਂ, ਤਿਆਰੀ ਆ ਬਾਬਾ ਜੀ ਪੂਰੀ। ਅਸੀਂ ਤਾਂ ਐਂ ਕਹਿੰਦੇ ਆ ਵੀ ਸਾਡੇ ਬਣਦੇ ਹੱਕ ਸਾਨੂੰ ਦੇ ਦਿਓ, ਸਾਨੂੰ ਉਰੇ ਖੜਨ ਦੀ ਲੋੜ ਨਾ ਪਵੇ, ਠੀਕ ਆ। ਜੇ ਸਾਡੇ ਬਣਦੇ ਹੱਕ ਨਹੀਂ ਦੇਣਗੇ ਤਾਂ ਅਸੀਂ ਪੂਰੀ ਦੀ ਤਿਆਰੀ ਦੇ ਵਿੱਚ ਆ ਵੀ ਅਸੀਂ ਕਹਿ ਰਹੇ ਵੀ ਸ਼ਾਂਤੀ ਬਣਾਈ ਰੱਖੋ, ਜੇ ਨਹੀਂ ਸਾਡੇ ਬਣਦੇ ਹੱਕ ਦਿੰਦੇ ਫਿਰ ਅਸੀਂ ਤਿਆਰ ਹਾਂ ਜੋ ਕਰਨਾ। ਫਿਰ ਇਹ ਬੈਰੀਕੇਡ ਕਿਆ ਚੀਜ਼ਾਂ ਇਹ ਤਾਂ ਪਹਿਲਾਂ
ਆ ਉਰਾ ਜੋ ਮਾੜਾ ਜਿਹਾ ਮੈਂ ਕਹੂੰਗਾ, ਪਿੱਛੇ ਦੇਖ ਸਕਦੇ ਹੋ ਤੁਸੀਂ, ਕੈਮਰਾਮੈਨ ਨੂੰ ਕਹੂੰਗਾ ਜਸ਼ਨ ਪਿੱਛੇ ਦਿਖਾਇਆ ਜਾਵੇ ਕਿਸ ਪ੍ਰਕਾਰ haryana ਦੇ ਵਿੱਚ ਜਿਹੜਾ ਠੀਕ ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ haryana ਦੇ ਵਿੱਚ ਕਿਵੇਂ ਜਿਹੜਾ police ਦੀ ਨਫਰੀ ਤਾਇਨਾਤ ਕੀਤੀ ਹੈ, CRPF ਲਗਾਈ ਗਈਆਂ, ਹੰਝੂ ਗੈਸ ਦੇ ਗੋਲੇ ਵੀ ਸੁੱਟੇ ਜਾ ਰਹੇ ਆ ਬਾਈ।
ਸਰ, ਇੱਥੇ ਪੂਰੇ ਅਸੀਂ ਪਿਆਰ ਨਾਲ ਖਲੋਤੇ ਸੀਗੇ, ਠੀਕ ਹੈ ਜੀ। ਇਹਨਾਂ ਨੇ ਸਾਡੇ ਉੱਤੇ ਗੋਲੇ ਚਲਾਏ, ਜਾਂ ਤਾਂ ਅਸੀਂ haryana ਦੇ ਵਿੱਚ ਐਂਟਰ ਕੀਤੇ ਤਾਂ ਸਾਡੇ ਤੇ ਚਲਾਏ ਜਾਣ। ਇੱਥੇ ਬਜ਼ੁਰਗ ਬੰਦੇ ਕਈ ਡਿੱਗੇ, ਕਈਆਂ ਦੇ ਸੱਟਾਂ ਲੱਗੀਆਂ। ਪਹਿਲ ਇਹਨਾਂ ਨੇ ਕੀਤੀ ਆ, ਕੋਈ ਸਾਡੇ ਵੱਲੋਂ ਹੁੱਲੜਬਾਜ਼ੀ ਕੁਛ ਵੀ ਨਹੀਂ ਹੋਇਆ, ਪਰ ਇਹਨਾਂ ਵਾਸਤੇ ਗਲਤ ਕੰਮ ਆ। ਮੁੜ ਕੇ ਇਹਨਾਂ ਨੇ ਡਰੋਨ ਰਾਹੀਂ ਵੀ ਗੋਲੇ ਪਿੱਛੇ ਮਾਰੇ ਆ। ਜਿਹੜੇ ਪਿੱਛੇ ਸੰਗਤ ਪ੍ਰਸ਼ਾਦਾ ਛਕ ਰਹੀ ਸੀ, ਉਹਨਾਂ ਦੇ ਉੱਤੇ ਵੀ ਗੋਲੇ ਚਲਾਏ ਗਏ। ਉਹਨਾਂ ਤੇ ਕਿਹੜੀ ਗੱਲੋਂ ਚਲਾਏ ਗਏ? ਇਸ ਗੱਲ ਦੀ ਅਸੀਂ ਗੱਲ ਕੀਤੀ ਆ।
ਆ ਤੁਹਾਡੇ ਸੱਟ ਵੀ ਵੱਜੀ ਹੈ, ਤੁਸੀਂ ਦਿਖਾ ਰਹੇ ਸੀ ਪਹਿਲਾਂ।
ਸਰ, ਮੇਰੇ ਪਿਛਲੇ ਸਾਲ ਦੀ ਸੱਟ ਵੀਰ ਜੀ, ਫੜੋ ਇੱਕ ਮਿੰਟ, ਪਿਛਲੇ ਸਾਲ ਦੀ ਸੱਟ ਹੈ ਇਹ। ਮੈਂ ਜਦੋਂ ਇੱਥੇ ਆਇਆ ਸੀਗਾ ਪਿਛਲੇ ਸਾਲ, ਮੇਰੇ ਗੋਲਾ ਵੱਜ ਗਿਆ ਸੀਗਾ ਇਹ।
ਅੱਛਾ, ਇਹ ਗੋਲੀ ਵੱਜਿਆ ਸੀ।
ਹਾਂ, ਇਹ ਗੋਲਾ ਵੱਜਾ ਸੀਗਾ, ਪੱਟ ਫੜ ਗਿਆ ਸੀਗਾ, ਸਿਰਫ ਇਹਨਾਂ ਗਲਤੀ ਕਰਕੇ। ਹੁਣ ਅਸੀਂ ਵੀਰਾਂ ਨੂੰ ਇਹੀ ਬੇਨਤੀ ਕਰਦੇ, ਤੁਸੀਂ ਬੋਰੀਆਂ ਗਿੱਲੀਆਂ ਕਰਕੇ ਰੱਖੋ।
ਆਹ ਦੇਖ ਸਕਦੇ ਹੋ ਜੋਸ਼ ਤੁਸੀਂ, ਇਹ ਜੋਸ਼ ਹੈ। ਪਿਛਲੀ ਵਾਰ ਬਾਈ ਦਾ ਜਿਹੜਾ ਪੱਟ ਪਾੜ ਗਿਆ ਸੀਗਾ, ਦੇਖ ਸਕਦੇ ਹੋ, ਫਿਰ ਵੀ ਜਿਹੜਾ ਬਾਈ ਇੱਥੇ ਖੜਾ, ਕਿਉਂਕਿ
ਅਸੀਂ ਕਹਿੰਦੇ ਵੀ 10 ਮਿੰਟ ਦੇ ਦਿਓ ਸਾਨੂੰ, 10 ਮਿੰਟ ਦੇ ਵਿੱਚ, ਅੱਧੇ ਘੰਟੇ ਘੰਟੇ ਦੇ ਵਿੱਚ ਸਾਰਾ ਕੁਝ ਪੱਟ ਦਾਂਗੇ ਵੀ ਅਸੀਂ ਵੀ ਤੁਹਾਡੇ ਨਾਲ ਹੀ ਜਾਵਾਂਗੇ। ਆਪਾਂ ਜਾਣਾ ਸਾਰਿਆਂ ਨੇ ਜਾਣਾ ਤੇ ਜਾਬਤੇ 'ਚ ਰਹਿਣਾ, ਵਾਹਿਗੁਰੂ ਦਾ ਜਾਪ ਕਰੋ ਸਾਰੇ, ਬਣਾਈ ਰੱਖੋ, ਸ਼ਾਂਤੀ ਬਣਾਈ ਰੱਖੋ, ਤੁਹਾਡੇ ਨਾਲ ਆ।
ਜਾਬਤੇ 'ਚ ਰਹਿਣਾ।
ਇਹ ਬੈਰੀਕੇਡ ਕਿਆ ਚੀਜ਼ਾਂ ਪਹਿਲਾਂ ਪੱਟੇ ਆ, ਇਹਨਾਂ ਨੂੰ ਹੁਣ ਵੀ ਪੱਟ ਕੇ ਦਿਖਾਵਾਂਗੇ। ਇਹ ਸਾਡੇ ਜੋਸ਼ ਨੂੰ, ਸਾਡੇ ਹੌਸਲੇ ਨੂੰ ਤੋੜ ਨਹੀਂ ਸਕਦੇ, ਸਾਡੇ ਹੌਸਲੇ ਬੁਲੰਦ ਆ, ਅਸੀਂ ਤੋੜ ਕੇ ਇਹਨੂੰ ਬੈਰੀਕੇਡ ਨੂੰ ਪਾਰ ਲੰਘਾਂਗੇ, ਪਰ ਸ਼ਾਂਤੀ ਬਣਾਈ ਰੱਖੋ, ਤੁਹਾਡੇ ਨਾਲ ਹੀ ਜਾਵਾਂਗੇ। ਵਾਹਿਗੁਰੂ।
ਤਾਂ ਦੇਖ ਸਕਦੇ ਹੋ ਪਿੱਛੇ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਕਿਸਾਨ ਆ ਚੁੱਕੇ ਨੇ, ਹਜ਼ਾਰਾਂ ਟਰੈਕਟਰ ਟਰਾਲੀਆਂ ਆ ਪਏ ਨੇ। ਤਾਂ ਅਸੀਂ ਵੀ ਜਿਹੜਾ ਦੇਖ ਸਕਦੇ ਹੋ ਅਸੀਂ ਪਿੱਛੇ ਅਨਾਉਂਸਮੈਂਟ ਹੋ ਰਹੀ ਹੈ, ਮੈਂ ਕਹੂੰਗਾ ਜਸ਼ਨ ਇੱਧਰ ਦਿਖਾਇਆ ਜਾਵੇ ਮੇਰੇ ਪਿੱਛੇ ਕਿਸ ਹਿਸਾਬ ਨਾਲ ਅਨਾਉਂਸਮੈਂਟ ਜਿਹੜੀ ਹੋ ਰਹੀ ਹੈ। police ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੈ, ਤੁਸੀਂ ਦੇਖ ਸਕਦੇ ਹੋ ਆ ਪਿੱਛੇ ਵੱਡੀ ਗਿਣਤੀ ਦੇ ਵਿੱਚ police ਦੇਖ ਸਕਦੇ ਹੋ, CRPF ਦੀਆਂ ਟੀਮਾਂ ਖੜੀਆਂ ਨੇ। ਤਾਂ ਇਹ ਜਿਹੜਾ ਦੇਖ ਸਕਦੇ ਹੋ ਤੁਸੀਂ ਪਿੱਛੇ ਮਾਹੌਲ ਬਣਿਆ ਹੋਇਆ ਕਿਸ ਪ੍ਰਕਾਰ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ, ਪਰ ਕਿਸਾਨ ਕਹਿੰਦੇ ਦਬਣਾ ਨਹੀਂ, ਅਸੀਂ ਜਾ ਕੇ ਰਹਾਂਗੇ। ਤਾਂ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਇਹ ਤਸਵੀਰਾਂ ਸ਼ੰਭੂ ਬੈਰੀਅਰ ਤੋਂ ਖੜ ਕੇ। ਤਾਂ ਇੱਥੇ ਜੋ ਨੌਜਵਾਨ ਖੜੇ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ, ਪੂਰੀ ਤਿਆਰੀ ਹੈ ਫਿਰ?
ਹਾਂ, ਤਿਆਰੀ ਆ ਬਾਬਾ ਜੀ ਪੂਰੀ। ਅਸੀਂ ਤਾਂ ਐਂ ਕਹਿੰਦੇ ਵੀ ਸਾਡੇ ਬਣਦੇ ਹੱਕ ਸਾਨੂੰ ਦੇ ਦਿਓ, ਸਾਨੂੰ ਉਰੇ ਖੜਨ ਦੀ ਲੋੜ ਨਾ ਪਵੇ, ਠੀਕ ਆ। ਜੇ ਸਾਡੇ ਬਣਦੇ ਹੱਕ ਨਹੀਂ ਦੇਣਗੇ ਤਾਂ ਅਸੀਂ ਪੂਰੀ ਦੀ ਤਿਆਰੀ ਦੇ ਵਿੱਚ ਆ ਵੀ ਅਸੀਂ ਕਹਿ ਰਹੇ ਵੀ ਸ਼ਾਂਤੀ ਬਣਾਈ ਰੱਖੋ, ਜੇ ਨਹੀਂ ਸਾਡੇ ਬਣਦੇ ਹੱਕ ਦਿੰਦੇ ਫਿਰ ਅਸੀਂ ਤਿਆਰ ਹਾਂ ਜੋ ਕਰਨਾ। ਫਿਰ ਇਹ ਬੈਰੀਕੇਡ ਕਿਆ ਚੀਜ਼ਾਂ ਇਹ ਤਾਂ ਪਹਿਲਾਂ
ਆ ਉਰਾ ਜੋ ਮਾੜਾ ਜਿਹਾ ਮੈਂ ਕਹੂੰਗਾ, ਪਿੱਛੇ ਦੇਖ ਸਕਦੇ ਹੋ ਤੁਸੀਂ, ਕੈਮਰਾਮੈਨ ਨੂੰ ਕਹੂੰਗਾ ਜਸ਼ਨ ਪਿੱਛੇ ਦਿਖਾਇਆ ਜਾਵੇ ਕਿਸ ਪ੍ਰਕਾਰ haryana ਦੇ ਵਿੱਚ ਜਿਹੜਾ ਠੀਕ ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ haryana ਦੇ ਵਿੱਚ ਕਿਵੇਂ ਜਿਹੜਾ police ਦੀ ਨਫਰੀ ਤਾਇਨਾਤ ਕੀਤੀ ਹੈ, CRPF ਲਗਾਈ ਗਈਆਂ, ਹੰਝੂ ਗੈਸ ਦੇ ਗੋਲੇ ਵੀ ਸੁੱਟੇ ਜਾ ਰਹੇ ਆ ਬਾਈ।
ਸਰ, ਇੱਥੇ ਪੂਰੇ ਅਸੀਂ ਪਿਆਰ ਨਾਲ ਖਲੋਤੇ ਸੀਗੇ, ਠੀਕ ਹੈ ਜੀ। ਇਹਨਾਂ ਨੇ ਸਾਡੇ ਉੱਤੇ ਗੋਲੇ ਚਲਾਏ, ਜਾਂ ਤਾਂ ਅਸੀਂ haryana ਦੇ ਵਿੱਚ ਐਂਟਰ ਕੀਤੇ ਤਾਂ ਸਾਡੇ ਤੇ ਚਲਾਏ ਜਾਣ। ਇੱਥੇ ਬਜ਼ੁਰਗ ਬੰਦੇ ਕਈ ਡਿੱਗੇ, ਕਈਆਂ ਦੇ ਸੱਟਾਂ ਲੱਗੀਆਂ। ਪਹਿਲ ਇਹਨਾਂ ਨੇ ਕੀਤੀ ਆ, ਕੋਈ ਸਾਡੇ ਵੱਲੋਂ ਹੁੱਲੜਬਾਜ਼ੀ ਕੁਛ ਵੀ ਨਹੀਂ ਹੋਇਆ, ਪਰ ਇਹਨਾਂ ਵਾਸਤੇ ਗਲਤ ਕੰਮ ਆ। ਮੁੜ ਕੇ ਇਹਨਾਂ ਨੇ ਡਰੋਨ ਰਾਹੀਂ ਵੀ ਗੋਲੇ ਪਿੱਛੇ ਮਾਰੇ ਆ। ਜਿਹੜੇ ਪਿੱਛੇ ਸੰਗਤ ਪ੍ਰਸ਼ਾਦਾ ਛਕ ਰਹੀ ਸੀ, ਉਹਨਾਂ ਦੇ ਉੱਤੇ ਵੀ ਗੋਲੇ ਚਲਾਏ ਗਏ। ਉਹਨਾਂ ਤੇ ਕਿਹੜੀ ਗੱਲੋਂ ਚਲਾਏ ਗਏ? ਇਸ ਗੱਲ ਦੀ ਅਸੀਂ ਗੱਲ ਕੀਤੀ ਆ।
ਆ ਤੁਹਾਡੇ ਸੱਟ ਵੀ ਵੱਜੀ ਹੈ, ਤੁਸੀਂ ਦਿਖਾ ਰਹੇ ਸੀ ਪਹਿਲਾਂ।
ਸਰ, ਮੇਰੇ ਪਿਛਲੇ ਸਾਲ ਦੀ ਸੱਟ ਵੀਰ ਜੀ, ਫੜੋ ਇੱਕ ਮਿੰਟ, ਪਿਛਲੇ ਸਾਲ ਦੀ ਸੱਟ ਹੈ ਇਹ ਮੈਂ ਜਦੋਂ ਇੱਥੇ ਆਇਆ ਸੀਗਾ, ਪਿਛਲੇ ਸਾਲ ਮੇਰੇ ਗੋਲਾ ਵੱਜ ਗਿਆ ਸੀਗਾ ਇਹ।
ਅੱਛਾ, ਇਹ ਗੋਲੀ ਵੱਜਿਆ ਸੀ।
ਹਾਂ, ਇਹ ਗੋਲਾ ਵੱਜਾ ਸੀਗਾ, ਪੱਟ ਪਾੜ ਗਿਆ ਸੀਗਾ, ਸਿਰਫ ਇਹਨਾਂ ਗਲਤੀ ਕਰਕੇ। ਹੁਣ ਅਸੀਂ ਵੀਰਾਂ ਨੂੰ ਇਹੀ ਬੇਨਤੀ ਕਰਦੇ, ਤੁਸੀਂ ਬੋਰੀਆਂ ਗਿੱਲੀਆਂ ਕਰਕੇ ਰੱਖੋ।
ਆਹ ਦੇਖ ਸਕਦੇ ਹੋ ਜੋਸ਼ ਤੁਸੀਂ, ਇਹ ਜੋਸ਼ ਹੈ। ਪਿਛਲੀ ਵਾਰ ਬਾਈ ਦਾ ਜਿਹੜਾ ਪੱਟ ਪਾੜ ਗਿਆ ਸੀਗਾ, ਦੇਖ ਸਕਦੇ ਹੋ, ਫਿਰ ਵੀ ਜਿਹੜਾ ਬਾਈ ਇੱਥੇ ਖੜਾ, ਕਿਉਂਕਿ
ਅਸੀਂ ਕਹਿੰਦੇ ਵੀ 10 ਮਿੰਟ ਦੇ ਦਿਓ ਸਾਨੂੰ, 10 ਮਿੰਟ ਦੇ ਵਿੱਚ, ਅੱਧੇ ਘੰਟੇ ਘੰਟੇ ਦੇ ਵਿੱਚ ਸਾਰਾ ਕੁਝ ਪੱਟ ਦਾਂਗੇ ਵੀ ਅਸੀਂ ਵੀ ਤੁਹਾਡੇ ਨਾਲ ਹੀ ਜਾਵਾਂਗੇ। ਆਪਾਂ ਜਾਣਾ ਸਾਰਿਆਂ ਨੇ ਜਾਣਾ ਤੇ ਜਾਬਤੇ 'ਚ ਰਹਿਣਾ, ਵਾਹਿਗੁਰੂ ਦਾ ਜਾਪ ਕਰੋ ਸਾਰੇ, ਬਣਾਈ ਰੱਖੋ, ਸ਼ਾਂਤੀ ਬਣਾਈ ਰੱਖੋ, ਤੁਹਾਡੇ ਨਾਲ ਆ।
ਇਹ ਜਾਬਤੇ 'ਚ ਰਹਿਣਾ।
ਇਹ ਬੈਰੀਕੇਡ ਕਿਆ ਚੀਜ਼ਾਂ ਪਹਿਲਾਂ ਪੱਟੇ ਆ, ਇਹਨਾਂ ਨੂੰ ਹੁਣ ਵੀ ਪੱਟ ਕੇ ਦਿਖਾਵਾਂਗੇ। ਇਹ ਸਾਡੇ ਜੋਸ਼ ਨੂੰ, ਸਾਡੇ ਹੌਸਲੇ ਨੂੰ ਤੋੜ ਨਹੀਂ ਸਕਦੇ, ਸਾਡੇ ਹੌਸਲੇ ਬੁਲੰਦ ਆ, ਅਸੀਂ ਤੋੜ ਕੇ ਇਹਨੂੰ ਬੈਰੀਕੇਡ ਨੂੰ ਪਾਰ ਲੰਘਾਂਗੇ, ਪਰ ਸ਼ਾਂਤੀ ਬਣਾਈ ਰੱਖੋ, ਤੁਹਾਡੇ ਨਾਲ ਹੀ ਜਾਵਾਂਗੇ। ਵਾਹਿਗੁਰੂ।
ਤਾਂ ਦੇਖ ਸਕਦੇ ਹੋ ਪਿੱਛੇ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਕਿਸਾਨ ਆ ਚੁੱਕੇ ਨੇ, ਹਜ਼ਾਰਾਂ ਟਰੈਕਟਰ ਟਰਾਲੀਆਂ ਆ ਪਏ ਨੇ। ਤਾਂ ਅਸੀਂ ਵੀ ਜਿਹੜਾ ਦੇਖ ਸਕਦੇ ਹੋ ਅਸੀਂ ਪਿੱਛੇ ਅਨਾਉਂਸਮੈਂਟ ਹੋ ਰਹੀ ਹੈ। ਮੈਂ ਕਹੂੰਗਾ ਜਸ਼ਨ ਇੱਧਰ ਦਿਖਾਇਆ ਜਾਵੇ ਮੇਰੇ ਪਿੱਛੇ ਕਿਸ ਹਿਸਾਬ ਨਾਲ ਅਨਾਉਂਸਮੈਂਟ ਜਿਹੜੀ ਹੋ ਰਹੀ ਹੈ। police ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੈ, ਤੁਸੀਂ ਦੇਖ ਸਕਦੇ ਹੋ ਆ ਪਿੱਛੇ ਵੱਡੀ ਗਿਣਤੀ ਦੇ ਵਿੱਚ police ਦੇਖ ਸਕਦੇ ਹੋ, CRPF ਦੀਆਂ ਟੀਮਾਂ ਖੜੀਆਂ ਨੇ। ਤਾਂ ਇਹ ਜਿਹੜਾ ਦੇਖ ਸਕਦੇ ਹੋ ਤੁਸੀਂ ਪਿੱਛੇ ਮਾਹੌਲ ਬਣਿਆ ਹੋਇਆ, ਕਿਸ ਪ੍ਰਕਾਰ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ, ਪਰ ਕਿਸਾਨ ਕਹਿੰਦੇ ਦਬਣਾ ਨਹੀਂ, ਅਸੀਂ ਜਾ ਕੇ ਰਹਾਂਗੇ। ਤਾਂ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਇਹ ਤਸਵੀਰਾਂ ਸ਼ੰਭੂ ਬੈਰੀਅਰ ਤੋਂ ਖੜ ਕੇ। ਤਾਂ ਇੱਥੇ ਜੋ ਨੌਜਵਾਨ ਖੜੇ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ, ਪੂਰੀ ਤਿਆਰੀ ਹੈ ਫਿਰ?
ਹਾਂ, ਤਿਆਰੀ ਆ ਬਾਬਾ ਜੀ ਪੂਰੀ। ਅਸੀਂ ਤਾਂ ਐਂ ਕਹਿੰਦੇ ਵੀ ਸਾਡੇ ਬਣਦੇ ਹੱਕ ਸਾਨੂੰ ਦੇ ਦਿਓ, ਸਾਨੂੰ ਉਰੇ ਖੜਨ ਦੀ ਲੋੜ ਨਾ ਪਵੇ, ਠੀਕ ਆ? ਜੇ ਸਾਡੇ ਬਣਦੇ ਹੱਕ ਨਹੀਂ ਦੇਣਗੇ ਤਾਂ ਅਸੀਂ ਪੂਰੀ ਦੀ ਤਿਆਰੀ ਦੇ ਵਿੱਚ ਆ ਵੀ ਅਸੀਂ ਕਹਿ ਰਹੇ ਵੀ ਸ਼ਾਂਤੀ ਬਣਾਈ ਰੱਖੋ। ਜੇ ਨਹੀਂ ਸਾਡੇ ਬਣਦੇ ਹੱਕ ਦਿੰਦੇ, ਫਿਰ ਅਸੀਂ ਤਿਆਰ ਹਾਂ ਜੋ ਕਰਨਾ। ਫਿਰ ਇਹ ਬੈਰੀਕੇਡ ਕਿਆ ਚੀਜ਼ਾਂ ਇਹ ਤਾਂ ਪਹਿਲਾਂ
ਆ ਉਰਾ ਜੋ ਮਾੜਾ ਜਿਹਾ ਮੈਂ ਕਹੂੰਗਾ ਪਿੱਛੇ ਦੇਖ ਸਕਦੇ ਹੋ ਤੁਸੀਂ, ਕੈਮਰਾਮੈਨ ਨੂੰ ਕਹੂੰਗਾ ਜਸ਼ਨ ਪਿੱਛੇ ਦਿਖਾਇਆ ਜਾਵੇ ਕਿਸ ਪ੍ਰਕਾਰ haryana ਦੇ ਵਿੱਚ ਜਿਹੜਾ ਠੀਕ ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ haryana ਦੇ ਵਿੱਚ ਕਿਵੇਂ ਜਿਹੜਾ police ਦੀ ਨਫਰੀ ਤਾਇਨਾਤ ਕੀਤੀ ਹੈ, CRPF ਲਗਾਈ ਗਈਆਂ, ਹੰਝੂ ਗੈਸ ਦੇ ਗੋਲੇ ਵੀ ਸੁੱਟੇ ਜਾ ਰਹੇ ਆ ਬਾਈ।
ਸਰ, ਇੱਥੇ ਪੂਰੇ ਅਸੀਂ ਪਿਆਰ ਨਾਲ ਖਲੋਤੇ ਸੀਗੇ, ਠੀਕ ਹੈ ਜੀ। ਇਹਨਾਂ ਨੇ ਸਾਡੇ ਉੱਤੇ ਗੋਲੇ ਚਲਾਏ, ਜਾਂ ਤਾਂ ਅਸੀਂ ਹਰਿਆਣੇ ਦੇ ਵਿੱਚ ਐਂਟਰ ਕੀਤੇ ਤਾਂ ਸਾਡੇ ਤੇ ਚਲਾਏ ਜਾਣ। ਇੱਥੇ ਬਜ਼ੁਰਗ ਬੰਦੇ ਕਈ ਡਿੱਗੇ, ਕਈਆਂ ਦੇ ਸੱਟਾਂ ਲੱਗੀਆਂ। ਪਹਿਲ ਇਹਨਾਂ ਨੇ ਕੀਤੀ ਆ, ਕੋਈ ਸਾਡੇ ਵੱਲੋਂ ਹੁੱਲੜਬਾਜੀ ਕੁਝ ਵੀ ਨਹੀਂ ਹੋਇਆ, ਪਰ ਇਹਨਾਂ ਵਾਸਤੇ ਗਲਤ ਕੰਮ ਆ। ਮੁੜ ਕੇ ਇਹਨਾਂ ਨੇ ਡਰੋਨ ਰਾਹੀਂ ਵੀ ਗੋਲੇ ਪਿੱਛੇ ਮਾਰੇ ਆ। ਜਿਹੜੇ ਪਿੱਛੇ ਸੰਗਤ ਪ੍ਰਸ਼ਾਦਾ ਛਕ ਰਹੀ ਸੀ, ਉਹਨਾਂ ਦੇ ਉੱਤੇ ਵੀ ਗੋਲੇ ਚਲਾਏ ਗਏ। ਉਹਨਾਂ ਤੇ ਕਿਹੜੀ ਗੱਲੋਂ ਚਲਾਏ ਗਏ? ਇਸ ਗੱਲ ਦੀ ਅਸੀਂ ਗੱਲ ਕੀਤੀ ਆ।
ਆ ਤੁਹਾਡੇ ਸੱਟ ਵੀ ਵੱਜੀ ਹੈ, ਤੁਸੀਂ ਦਿਖਾ ਰਹੇ ਸੀ ਪਹਿਲਾਂ।
ਸਰ, ਮੇਰੇ ਪਿਛਲੇ ਸਾਲ ਦੀ ਸੱਟ ਵੀਰ ਜੀ, ਫੜੋ ਇੱਕ ਮਿੰਟ। ਪਿਛਲੇ ਸਾਲ ਦੀ ਸੱਟ ਹੈ ਇਹ। ਮੈਂ ਜਦੋਂ ਇੱਥੇ ਆਇਆ ਸੀਗਾ ਪਿਛਲੇ ਸਾਲ, ਮੇਰੇ ਗੋਲਾ ਵੱਜ ਗਿਆ ਸੀਗਾ ਇਹ।
ਅੱਛਾ, ਇਹ ਗੋਲੀ ਵੱਜਿਆ ਸੀ।
ਹਾਂ, ਇਹ ਗੋਲਾ ਵੱਜਾ ਸੀਗਾ, ਪੱਟ ਪਾੜ ਗਿਆ ਸੀਗਾ, ਸਿਰਫ ਇਹਨਾਂ ਗਲਤੀ ਕਰਕੇ। ਹੁਣ ਅਸੀਂ ਵੀਰਾਂ ਨੂੰ ਇਹੀ ਬੇਨਤੀ ਕਰਦੇ, ਤੁਸੀਂ ਬੋਰੀਆਂ ਗਿੱਲੀਆਂ ਕਰਕੇ ਰੱਖੋ।
ਆਹ ਦੇਖ ਸਕਦੇ ਹੋ ਜੋਸ਼ ਤੁਸੀਂ, ਇਹ ਜੋਸ਼ ਹੈ। ਪਿਛਲੀ ਵਾਰ ਬਾਈ ਦਾ ਜਿਹੜਾ ਪੱਟ ਪਾੜ ਗਿਆ ਸੀਗਾ, ਦੇਖ ਸਕਦੇ ਹੋ, ਫਿਰ ਵੀ ਜਿਹੜਾ ਬਾਈ ਇੱਥੇ ਖੜਾ, ਕਿਉਂਕਿ
ਅਸੀਂ ਕਹਿੰਦੇ ਵੀ 10 ਮਿੰਟ ਦੇ ਦਿਓ ਸਾਨੂੰ, 10 ਮਿੰਟ ਦੇ ਵਿੱਚ, ਅੱਧੇ ਘੰਟੇ ਘੰਟੇ ਦੇ ਵਿੱਚ ਸਾਰਾ ਕੁਝ ਪੱਟ ਦਾਂਗੇ ਵੀ ਅਸੀਂ ਵੀ ਤੁਹਾਡੇ ਨਾਲ ਹੀ ਜਾਵਾਂਗੇ। ਆਪਾਂ ਜਾਣਾ ਸਾਰਿਆਂ ਨੇ ਜਾਣਾ ਤੇ ਜਾਬਤੇ 'ਚ ਰਹਿਣਾ, ਵਾਹਿਗੁਰੂ ਦਾ ਜਾਪ ਕਰੋ ਸਾਰੇ, ਬਣਾਈ ਰੱਖੋ, ਸ਼ਾਂਤੀ ਬਣਾਈ ਰੱਖੋ, ਤੁਹਾਡੇ ਨਾਲ ਆ।
ਇਹ ਜਾਬਤੇ 'ਚ ਰਹਿਣਾ।
ਇਹ ਬੈਰੀਕੇਡ ਕਿਆ ਚੀਜ਼ਾਂ ਪਹਿਲਾਂ ਪੱਟੇ ਆ, ਇਹਨਾਂ ਨੂੰ ਹੁਣ ਵੀ ਪੱਟ ਕੇ ਦਿਖਾਵਾਂਗੇ। ਇਹ ਸਾਡੇ ਜੋਸ਼ ਨੂੰ, ਸਾਡੇ ਹੌਸਲੇ ਨੂੰ ਤੋੜ ਨਹੀਂ ਸਕਦੇ, ਸਾਡੇ ਹੌਸਲੇ ਬੁਲੰਦ ਆ।